ਗੁਰਦੁਆਰਾ ਸ਼੍ਰੀ Mastuana sahib ਜੀ, ਗੁਰਦੁਆਰਾ Parmesher duar, ਇੱਕ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਆ ਗਏ। ਨਾਡਾ ਸਾਹਿਬ ਗੁਰਦੁਆਰਾ ਆ ਗਿਆ, 10ਵੇਂ ਪਾਤਸ਼ਾਹੀ ਦੇ ਰਿਲੇਟਡ ਆ। ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਪਾਤਸ਼ਾਹੀ 10ਵੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ? ਸਵਾਗਤ ਆ ਸਾਰਿਆਂ ਦਾ ਨਵੇਂ ਵਲੌਗ ਦੇ ਵਿੱਚ। ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਜਾ ਰਹੇ ਹਾਂ ਆਪਾਂ ਸ਼੍ਰੀ ਪਾਉਂਟਾ ਸਾਹਿਬ ਬੁਰਜ ਵਾਲੇ ਮੁੰਡਿਆਂ ਨਾਲ, ਤੇ ਲਿਹਾਜੀ ਵੀ ਆ ਤੇ ਕਲੋਜ਼ ਵੀ ਆ। ਉਹਨਾਂ ਨੇ ਕਰਾਈ ਸੀਗੀ ਬੱਸ ਤੇ ਟਾਈਮ ਲੱਗਦਾ ਤੇ ਆਪਾਂ ਓਨਾ ਟਾਈਮ ਬਣਾ ਰਹੇ ਹਾਂ ਚਾਹ, ਤੇ ਚਾਹ ਚੁ ਪੀਂਦੇ ਆ ਜਦ ਤੱਕ ਉਹ ਆਉਂਦੇ ਆ। ਗੁਰੂ ਘਰ ਆਹੋ ਅਰਦਾਸ ਸ਼ਾਇਦ ਕਰਵਾ ਕੇ ਫੇਰ ਤੁਰਨਗੇ। ਤੇ ਬਸ ਫਿਰ ਤੁਰਦੇ ਆ, ਜੁੜੇ ਰਹੋ ਵਲੌਗ ਦੇ ਨਾਲ। ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਠੀਕ ਆ। ਲਓ ਜੀ, ਆਪਾਂ ਰੈਡੀ ਆ ਬਿਲਕੁਲ, ਤੇ ਸਮਾਨ ਵੀ ਪੈਕ ਕੀਤਾ ਪਿਆ, ਆਪਣੀਆਂ ਕਿੱਟਾਂ ਪਈਆਂ ਕੱਪੜਿਆਂ ਵਾਲੀਆਂ ਦੇ ਸਾਈਡ ਕਿੱਟ, ਤੇ ਬਸ ਉਹ ਤੁਰ ਪਏ ਆ, ਉਹ ਵੀ ਬੱਸ ਤੇ ਬੁਰਜੋਂ ਤੇ ਆਪਣੇ ਬਾਹਰ ਜਾ ਕੇ ਫੋਨ ਲਾ ਦੇਣਗੇ ਤੇ ਆਪਾਂ ਚੱਲਦੇ ਆਂ ਫਿਰ। ਆ ਗਈ ਹੈ ਬੱਸ, ਚੱਲਦੇ ਆਂ ਆਪਾਂ। ਹੈਲੋ ਲੀਜ਼ਾ, ਲੀਜ਼ਾ ਬਾਏ, ਆ ਜਾ ਭੱਜ ਕੇ। ਉਰੇ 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 ਆ ਜਾ। Very good, bye. ਲਓ ਜੀ, ਆ ਗਿਆ ਹਰਵਿੰਦਰ ਸਿੰਘ ਹਾਮੀ ਕਿੱਟ ਲੈਣੇ ਕੇ ਲਈ।
ਓਏ।
ਆ ਮੁੰਡੇ, ਆਪਾਂ ਪਹੁੰਚ ਗਏ ਬੱਸ 'ਚ। ਆ ਗੋਪੀ ਕਲਾਸਮੇਟ ਰਿਹਾ ਮੇਰਾ।
ਲੈ ਬਈ ਮਿੱਤਰ, ਇੱਕ ਦਸਤਾਰ ਹੋਰ।
ਹਾਂ,
ਆਈਫੋਨ 15 ਭਰਾਵਾ।
ਇਹ ਬੁਰਜ ਦੇ ਖਿਡਾਰੀ ਪਿੰਡੋਂ ਬਾਂਦਰਾਂ ਤੱਕ, ਪਿੰਡੋਂ ਬੰਬੀਹੇ ਤੱਕ ਹੀ ਆਏ ਆ, ਇਦੋਂ ਕਾ ਪਰੌਠਿਆਂ ਨੂੰ ਵੀ ਹੋ ਗਏ। ਬਾਹਲੀ ਛੇਤੀ ਪਰੌਠੇ ਖਾਣ ਲੱਗ ਗਏ ਹਾਮੀ।
ਭੁੱਖ ਲੱਗੀ ਸੀ।
2 ਕਿਲੋਮੀਟਰ ਲੰਘ ਕੇ ਭੁੱਖ ਲੱਗ ਗਈ ਇਹਨਾਂ। ਗੋਪੀ ਦਹੀਂ ਲੈਣੀ ਆ? ਦਹੀਂ ਕਿੱਥੇ ਪਹੁੰਚ ਗਏ?
ਇਹ ਲੈਕਚਰ
ਅਸੀਂ ਪਹੁੰਚ ਗਏ ਜੀ, ਬਾਂਦਰਾਂ ਤੋਂ ਅੱਗੇ ਆ ਗਏ ਆ। ਤੇ ਹੁਣ
ਚੱਲ ਜਿੱਥੇ ਵੀ ਪਹੁੰਚ ਗਏ ਚੰਗੇ ਪਹੁੰਚ ਗਏ, ਜਕਾਰਾ ਲਾ ਦੇ।
ਜਕਾਰਾ ਲਾ ਦੇ ਭੇਜੀ ਬਾਈ ਨੂੰ ਪੁੱਛ ਕੇ ਆਪਣੇ ਥਾਂ ਜਕਾਰਾ ਲਾ ਦੇ।
ਭੇਜੀ ਬਾਈ ਜਕਾਰਾ ਲਾ ਦੇ, ਲਾ ਦਿਓ ਕਹਿੰਦਾ। ਚੱਲ
ਜਕਾਰਾ ਲਾਲ ਵਾਲੇ ਪੀਰ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜ਼ਿਆਦਾ
ਰੋਟੀਆਂ ਹੀ ਖਾਈ ਜਾਂਦੇ ਆ, ਬਰਨਾਲੇ ਆ ਕੇ ਫੇਰ ਲੱਗ ਗਏ। ਲੈ ਇਹਦੇ ਤੇ ਲੰਗਰ ਖਾਣੀ ਆਏ ਆ। ਆ ਵੇਖੀ, ਪਹਿਲਾਂ ਉੱਥੇ ਖਾ ਕੇ ਤੇ ਹੁਣ ਬਰਨਾਲੇ ਆ ਕੇ ਫੇਰ ਲਾ ਕੇ ਲੈ ਰੋਟੀਆਂ ਨੂੰ ਹੋ ਗਏ ਕਹਿੰਦੇ। ਚੱਕੋ ਇੱਕ ਪਰੌਠਾ ਹੋਰ। ਜਵਾਕ ਨੂੰ ਬਾਥਰੂਮ ਕਰਾਉਂਦਾ ਹੀ ਆਉਣਾ ਨਹੀਂ, ਉਹ ਜਦੋਂ ਹਵਾ ਪੈਂਦੀ ਹੈ ਤਾਂ ਚੜ ਜਾਂਦਾ।
ਬਰਨਾਲੇ ਪਹੁੰਚ ਗਿਆ, ਪੰਪ ਤੇ ਰੁਕਿਆ ਜੀ। ਵੇਖੋ ਜਾਂਦੇ ਬਾਥਰੂਮ ਮਾਲੀ ਨੂੰ।
ਇਹ ਜੀ ਪਿੰਡਾਂ ਵਾਲੇ ਆ।
ਕੇਰਾ ਲੈਣ ਲੱਗ ਗਈ ਹਨਾ।
ਹਾਂ, ਕਿਰਾਂ ਸਾਰੇ ਕਰਦੇ ਇਕੱਠੇ ਤੇ ਤੂੰ ਓਏ।
ਹਾਂ।
ਵਧੀਆ, ਇੱਥੇ ਖੜੇ ਆ ਪੈਟਰੋਲ ਪੰਪ ਤੇ, ਪਾਣੀ ਭਰ ਕੇ ਵਿੱਚ ਰੱਖ ਲਿਆ, ਮੁੜ ਮੁੜ ਕੇ ਪਾਣੀ ਪੀ ਜਾਂਦੇ ਆ ਪਿੱਛੇ।
ਨਿੰਗਾ।
ਹਾਂਜੀ, ਸਾਡੇ ਉਸਤਾਦ ਜੀ। ਪਿਆਪਸ ਕਹਿੰਦਾ ਮੈਂ ਜ਼ਿਆਦਾ ਡੰਡ ਲਾਉਣਾ ਤੇ ਉਹ ਕਹਿੰਦਾ ਮੈਂ ਲਾਉਣਾ ਜ਼ਿਆਦਾ।
ਜਲ ਪੇ ਖਿਡਾਰੀ ਮੁੰਡੇ। 2 3 4 5 6। ਭੇਜੀ ਭੇਜੀ, ਚੱਲ ਗੋਪੀ ਕਹਿ। ਨਹੀਂ ਨਹੀਂ,
ਚੱਲ ਆਵੇ ਆਵੇ ਕਿਹਦੇ ਆ, ਚੱਲ
ਚੱਲ ਘੋੜਿਆ।
ਬਸ ਜਾਏ। ਵਿਜੇਤਾ
ਆ ਜਿੱਤ ਗਿਆ ਸੋਹਣਾ ਸੈਕਸ ਗੱਭਰੂ ਸਰਦਾਰ, ਇਹ ਵਿਨਰ ਆ।
ਰੋਬੀ ਸਿੰਘ।
ਹਾਂ, ਸਨਮਾਨ ਤੈਨੂੰ ਉੱਥੇ ਕਰਾਂਗੇ ਜਾ ਕੇ ਆਪਾਂ ਗੁਰਦੁਆਰੇ 'ਚ।
ਨਹੀਂ ਹੈਗਾ ਇੱਥੇ, ਲਿਆਓ।
ਕੁੰਡੇ ਵਾਲਾ ਇਹਨੂੰ ਕੁੰਡੇ ਵਾਲੇ ਕਾ ਆਪਣਾ ਸਨਮਾਨਿਤ ਕਰਾਂਗੇ ਚੰਗੇ ਨਾਲ। ਹਾਂ, ਹੁਣ ਤਾਂ ਭਰਾ ਕਬੀਲਦਾਰ ਹੋਣ ਜਾ ਰਿਹਾ। ਟੈਂਕੀ ਫੁੱਲ ਕਰਾਤੀ ਬੱਸ ਦੀ ਕੇਰਾਂ, ਡੀਜ਼ਲ ਪਵਾ ਲਿਆ ਮੁੰਡਿਆਂ ਨੇ ਤੇ ਚੱਲ ਵੀ ਹਾਮੀ ਲਾ ਦੇ ਜੇਕਰ।
ਉਸਤਾਦ ਜੀ ਤੋਂ ਇੱਕ ਵਾਰੀ ਪਰਮਿਸ਼ਨ ਲੈ।
ਉਸਤਾਦ ਨੇ ਪਰਮਿਸ਼ਨ ਦੇਤੀ।
ਲਾ ਲਾ।
ਹਾਂਜੀ।
ਚੁੱਪ ਕਰੋ ਓਏ। ਖਾਲਸਾ ਤਿਆਰ ਬਰ ਤਿਆਰ ਹੋ ਗਿਆ। 2.5 ਮਿੰਟ 3 ਸਕਿੰਟ ਦਾ ਐਲਾਨ ਹੋ ਗਿਆ। ਤਿਆਰੀ ਕਰੋ ਦਾ ਸਰਕਾਰੀ ਕਰੋ। ਘੋੜਿਆਂ ਤੇ ਚੜਾ ਦਾਂਗੇ, ਹੱਥ ਦੇ ਅੱਗੇ ਫੜਾ ਦਿਆਂਗੇ, ਜੇਲਾਂ ਢਾ ਦਾਂਗੇ, ਬੰਬ ਚਲਾ ਦਿਆਂਗੇ, ਗੁਰਦਾਰੇ ਬਣਾ ਦਿਆਂਗੇ। ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਗੁਰਦੁਆਰਾ ਮਸਤੂਆਣਾ ਸਾਹਿਬ ਵਿਖੇ ਆ ਗਏ ਜੀ ਸੰਗਰੂਰ। ਕਿੱਥੇ ਆ ਗਏ ਉਸਤਾਦ?
ਨਾਨਕਸਰ ਆ ਗਏ, ਨਾਨਕਸਰ।
ਹਾਂਜੀ, ਮਸਤੂਆਣਾ ਸਾਹਿਬ ਪਹੁੰਚ ਚੁੱਕੇ ਆ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਕਾਲ ਬੋਲੇ ਸੋਹਣਿਆਲ।
ਸਤਿ ਸ੍ਰੀ ਅਕਾਲ। ਲਓ ਜੀ, ਕਰਦੇ ਆ ਨਮਸਕਾਰ ਇੱਥੋਂ ਤੇ ਪ੍ਰਸ਼ਾਦਾ ਛਕਦੇ ਆ ਤੇ ਫੇਰ ਚੱਲਦੇ ਆ। ਸਹੀ ਆ।
ਹਾਂਜੀ, ਵਧੀਆ ਜੀ, ਸਹੀ ਹੈ ਜੀ।
ਹਾਂਜੀ, ਗੁਰਦੁਆਰਾ ਸ਼੍ਰੀ ਮਸਤੂਆਣਾ ਸਾਹਿਬ ਜੀ ਤੇ ਕਰਦੇ ਆ ਨਮਸਕਾਰ। ਆ ਬੱਸ ਆਪਣੀ ਕਲਗੀਧਰ ਨਵੀਂ ਲਿਆਂਦੀ ਤੇ ਪਹਿਲਾ ਰੂਟ ਪਾਉਂਟਾ ਸਾਹਿਬ ਦਾ ਆਪਣੇ ਨਾਲ ਹੀ ਹੈ ਇਹਦਾ।
ਜਾਣ ਗਾਣਾ ਜਾਣਾ ਉਹ ਤੇ ਜਾਣਾ ਹੈਗਾ ਸਹੀ ਗੱਲ ਹੈ।
ਲਓ ਜੀ, ਮੱਥਾ ਟੇਕ ਕੇ ਆ ਗਏ ਜੀ ਤੇ ਹੁਣ ਚੱਲੇ ਆ ਹਾਮੀ ਦੀ ਪਹਿਲੀ ਪਸੰਦ ਲੰਗਰ ਹਾਲ। ਗੁਰਦੁਆਰਾ ਸੱਚਖੰਡ ਸ੍ਰੀ ਅੰਗੀਠਾ ਸਾਹਿਬ ਮਸਤੂਆਣਾ ਸਾਹਿਬ। ਇੱਧਰ ਟੇਕਦੇ ਆ ਮੱਥਾ ਜੀ ਅੰਗੀਠਾ ਸਾਹਿਬ ਗੁਰਦੁਆਰਾ ਚ। ਵਾਹਿਗੁਰੂ, ਮਾਸ਼ਾਅੱਲਾ, ਵਿਊ ਚੈੱਕ ਕरें, ਦੇਖੋ।
ਓਏ ਬਿਊਟੀ, that's a real beauty of Punjab.
ਹਾਂ, ਜਮਾਂ ਅੰਮ੍ਰਿਤਸਰ ਸਾਹਿਬ ਵਾਲੀ ਵਾਈਬ ਆ ਦੇਖੋ।
ਦੇਖੋ ਜੀ ਫਿਸ਼, ਦੇਖੋ ਫਿਸ਼, ਮੱਛੀਆਂ ਦੇਖੋ। ਹਮੀ ਕੀ ਹੈ ਇਹ, ਮਗਰਮੱਛ?
ਇਹ ਹੈ ਜੀ ਮੱਸੀਆਂ, ਮੱਸੀ ਮਸਤੂਆਣੇ ਦੀਆਂ ਮਸਤ ਮਸਤ ਮੱਛੀਆਂ।
ਮਸਤੂਆਣੇ ਦੀਆਂ ਮਸਤ ਮਸਤ ਮੱਛੀਆਂ, ਵਾਹ ਜੀ ਵਾਹ, ਕੀ ਬਾਤ। ਦੇਖੋ ਵੀਰੋ, ਇਹ ਹੈ ਜਲ। ਵਿੱਕੀ ਕਰ ਲੂਗਾ ਰੀਸ ਕੋਈ ਜਲ ਦੀ? ਮੁਰਮੁਰ ਯਾਦ ਸਤਾਵੇ ਪੰਜਾਬ ਦਾ ਜਲ ਜੀ। ਹਾਂ ਹਾਂ, ਨਾਹਰਾ ਜੀ। ਹਾਮੀ ਕੀ ਕਹਿੰਦਾ ਦਾ, ਮੁਰਮੁਰ ਯਾਦ ਸਤਾਵੇ ਪੰਜਾਬ ਦਾ ਨਾਹਰਾ ਜੀ।
ਨਾਹਰ ਜੀ।
ਹਾਂਜੀ,
ਖਿੱਚੀ ਫੋਟੋ ਛੱਡ ਲੈ ਕੋਈ।
ਫੋਟੋ ਕਰਦੇ ਆ। ਗੁਰਦੁਆਰਾ ਬਹੁਤ ਸੋਹਣਾ ਲੱਗਦਾ ਯਾਰ ਆ ਦੇਖ ਸਰੋਵਰ ਦੇ ਵਿੱਚ। ਕਹਿੰਦਾ ਵੀ ਗੈਂਗ ਆ ਪੂਰਾ, ਦੇਖੋ ਉਹ ਤੱਕ ਲੈਣ ਹੀ ਬਣਾਈ ਦੁਰਗਾ ਉਹਨਾਂ ਨੇ। ਲੈ ਦੇਖੋ। ਸਹੀ ਆ ਗਏ ਸਾਰੇ ਨਮਸਕਾਰ ਕਰਕੇ ਆ ਕੁਝ ਕੁ ਬੰਦੇ ਲੰਗਰ ਹਾਲ ਚ ਸੀਗੇ ਤੇ ਤੁਰਦੇ ਆ ਹੁਣ। ਲਓ ਜੀ ਉਸਤਾਦ ਜੀ, ਬਾਈ ਹੁਣੀ ਪਾਰਲੇ ਜੀ ਬਿਸਕੁਟ ਵੰਡ ਰਹੇ ਆ ਸਾਰਿਆਂ ਨੂੰ, ਸੇਵਾ ਕਰ ਰਹੇ ਆ।
ਅਮੇਜ਼ਿੰਗ।
ਪਾਰਲੇ ਜੀ, ਇਹ ਤੁਸੀਂ ਜਿਹੜੇ ਹਿਸਾਬ ਨਾਲ ਤੁਹਾਡੇ ਲੱਛਣਾਂ, ਤੁਸੀਂ ਪਾਰਲੇ ਜੀ ਵਾਲੇ ਹੀ ਆ, ਤਾਂ ਫੜਾਏ ਹੋਣੇ ਤੁਹਾਡੇ।
ਭੁੱਖੇ ਵੀਰੇ, ਮਨਿੰਦਰ ਸਿੰਘ ਖਾਲਸਾ ਨੇ ਭੁੱਖੇ ਸਾਧੂਆਂ ਨੂੰ ਭੋਜਨ ਕਰਾਇਆ।
ਹਾਂ,
5 ਕਿਲੋਮੀਟਰ ਆਉਂਦੇ ਆ ਵੀ ਸੰਗਤਾਂ ਨੂੰ ਭੁੱਖ ਲੱਗ ਜਾਂਦੀ ਆ।
ਖਾ ਕੇ ਉੱਥੋਂ ਆਏ ਆ ਫੇਰ ਲੰਗਰ ਨੂੰ ਵੇਖ
ਥੱਲਾ ਥੱਲਾ ਸੜਕ ਥੱਲੇ ਸੜਕ
ਆਓ ਵੇਖੋ ਖਲਾਰ ਤੇ ਬਈ ਚੌਲ।
ਵੇਖ ਪੈਂਦੇ ਚੌਲਾਂ ਨੂੰ। ਉਹ ਥੱਲੇ ਕਾਹਦੇ ਖਿਲਾਰੀ ਜਾਂਦੇ ਆ ਯਾਰ, ਵੇਖ ਲੈ
ਦਾ ਪੂਰਵਾ
ਆਦਾ ਭਾਜੀ ਧੱਕਾ ਹੋ ਰਿਹਾ।
ਆ ਪਲੇ ਆ ਝਾੜ ਓਏ ਆਈ ਨਾ ਝਾੜ, ਅਸੀਂ ਆਪੇ ਝਾੜ ਦਾਂਗੇ, ਖੜ ਜਾ,
ਵਿੱਕੀ ਧੱਕਾ। ਵਿੱਕੀ ਓਏ, ਓ ਵਿੱਕੀ,
ਅਸੀਂ ਆਪੇ ਝਾੜ ਦਾਂਗੇ ਯਾਰ। ਝਾੜ ਬੱਬਲੇ,
ਵਿੱਕੀ ਓਏ, ਵੀਰ ਜੀ ਧੱਕਾ।
ਉਹ ਚੌਲ ਮੰਗੀ ਜਾਂਦੀ ਆ। ਕੀ ਆ ਪਸ਼ੂ ਰੋਟੀਆਂ ਪਾ ਟੀਮ।
ਇੱਧਰ ਝੋਟਾ ਬੈਠਾ।
ਉਹਨਾਂ ਟਾਈਮ ਨਾ ਹਟੀ ਜਿੰਨਾ ਟਾਈਮ ਜਵਾਲੇ ਨਹੀਂ ਦੁਖਣੋਂ ਲੱਗਣ ਲੱਗਦੇ।
ਤੁਹਾਡੇ ਦੰਦਾਂ 'ਚ ਚਿੰਚਨਾਟ ਹੁੰਦੀ ਓਏ, ਤੁਹਾਡੇ ਦੰਦਾਂ
हाँ, आपके टूथपेस्ट में नमक है क्या?
ਆਇਓ
ਸਹੀ ਤਾਂ ਜਨਜਨਾਟ ਹੁੰਦੀ ਆ ਆਪਕੇ।
ਕਹਿੰਦੇ ਆਪਕੇ ਦੰਦਾਂ ਵਿੱਚ ਚੰਚਨਾਟ ਹੁੰਦੀ, ਜਦੋਂ ਫ੍ਰੀ ਦਾ ਖਾਣਾ ਹੁੰਦਾ ਉਦੋਂ ਨਹੀਂ ਹੁੰਦੀ।
ਆਓ ਤਾਂ ਵੇਖ।
ਇੱਥੇ ਬਹਿਣਾ, ਇੱਥੇ ਬਹਿਣਾ, ਇੱਥੇ ਬਹਿਣਾ।
ਬਹਿਣਾ ਕੀ, ਰੇਤ ਹੀ ਲੇਟਣਾ ਲੇਟਣਾ ਤੁਸੀਂ।
ਖਾਣਾ ਪੀਣਾ ਵੀ ਨਹੀਂ ਹੁੰਦਾ ਲੈ,
ਕਰਦੇ ਆਪੇ
ਰਹਿਣਾ ਸਹਿਣਾ ਵੀ ਨਹੀਂ ਆ।
ਰਹਿਣਾ ਸਹਿਣਾ ਨਹੀਂ ਆਉਂਦਾ ਇਹਨਾਂ ਨੂੰ।
ਬਸ ਓਏ।
ਇਹਨਾਂ ਦੇ ਦੇਸ਼ ਦੀ
ਇਹਨਾਂ ਦੇ ਯੋਗ ਨਹੀਂ ਇਹ ਯਾਤਰਾ। ਦੂਜੂ ਬਣਾ ਟੇਢੇ ਕਰਕੇ ਐ।
ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ।
ਆ ਗਿਆ ਪੋਪਲਾ, ਉਹਦਾ ਫੋਨ ਡੈਡੀ ਮੈਂ
ਹੈਲੋ,
ਬਸ ਰੱਖ ਲੈਣੋ ਇੱਥੇ ਥੱਲੇ,
ਹੈ
ਆਈ ਥੱਲੇ ਰੱਖ।
ਏਸੀ ਨਹੀਂ ਚੱਲਦਾ, ਤਾਂ ਲਾਈ ਵੀ ਆ।
ਆ ਵੇਖੋ, ਕਿਸੇ ਨੇ ਭਿੰਡੀਆਂ ਨਾਲ ਚੌਲ ਖਾਂਦੇ ਵੇਖਿਆ?
ਦੇਖੋ ਜੀ, ਸੁੱਕੀ ਦਾਲ ਨਾਲ ਭਿੰਡੀਆਂ ਨਾਲ ਚੌਲ ਖਾਂਦੇ ਆ ਜੀ।
ਬਾਬਾ ਆ ਬਾਬੇ ਭਿੰਡੀਆਂ ਨਾਲ ਚੌਲ ਖਾਂਦੇ ਆ, ਚੌਲਾਂ ਨਾਲ ਭਿੰਡੀਆਂ ਖਾਂਦੇ ਆ।
ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ।
ਆ ਵੇਖੋ ਸਾਰੇ ਬੈਠੇ, ਆ ਵੇਖੋ ਇੱਥੇ ਪਿੱਛੇ ਆ ਵਧੀਆ ਮੂਹਰੇ ਮੂਹਰੇ ਤਾਂ ਹੋਰ ਹੀ ਜਾਂਦਾ, ਪਿੱਛੇ ਦੇਖੋ, ਪਿੱਛੇ ਪੂਰਾ ਆ ਧਮਾਉਲ ਆ, ਪੂਰੀ ਚੌੜ ਚੂੜ ਕਰੀ ਜਾਂਦੇ ਆ, ਹੱਸੀ ਜਾਂਦੇ ਆ ਬੈਠੇ।
ਕਰੋ, ਫੋਲੋ ਕਰੋ।
ਫੋਲੋ ਕਰੋ।
ਪਰਮੇਸ਼ਰ ਦਵਾਰ ਗੁਰਦੁਆਰਾ ਸਾਹਿਬ ਚ ਪਹੁੰਚ ਗਏ ਜੀ ਪਟਿਆਲਾ। ਕਿੱਥੇ ਪਹੁੰਚ ਗਏ ਹਮੇ?
ਅਸੀਂ ਪਹੁੰਚ ਗਏ ਆ ਇਹ ਪਰਮੇਸ਼ਰ ਦਵਾਰ ਪਹੁੰਚ ਚੁੱਕੇ ਆ।
ਪਰਮੇਸ਼ਰ ਦਵਾਰ। ਕਿੱਥੇ ਆ ਇਹ?
ਇਹ ਹੈਗਾ ਇਹ ਸੰਗਰੂਰ।
ਪਟਿਆਲਾ, ਪਟਿਆਲਾ, Patiala, Patiala, ਭੈਣ ਦੇ ਆਈ।
No, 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 no.
ਸੰਗਰੂਰ ਤੋਂ ਗਾਂਹ ਗਿਆ ਸੀਗਾ, ਸੰਗਰੂਰ ਤੋਂ ਗਾਂਹ ਹੈ ਕਿਹੜਾ
ਪਟਿਆਲਾ, ਪਟਿਆਲੇ ਪਹੁੰਚ ਗਏ ਜੀ।
ਆ ਯਾਤਰਾ ਹਿਮਾਚਲ।
ਸੋਹਣਾ ਗੁਰਦੁਆਰਾ, ਕਰਦੇ ਆਂ ਦਰਸ਼ਨ।
ਆ ਪਹੁੰਚੇ ਸੀ ਆਪਾਂ ਪਰਮੇਸ਼ਰ ਦਵਾਰ। ਦੇਖੋ ਕਿੰਨੀ ਸੋਹਣੀ ਜਗ੍ਹਾ ਆ। ਸੰਗਤ ਆ, ਆਪਣੀ ਬੱਸ ਆ। ਗੁਰਭੇਜ ਸਿੰਘ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਜੀ ਅਸੀਂ ਆਏ
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਾਲ ਹੋ ਜਾਵੇ।
ਪਰਮੇਸ਼ਰ ਦਵਾਰ
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਅੰਦਰ ਆਏ, ਅੰਦਰ ਸਾਨੂੰ ਦੇਖਣ ਨੂੰ ਮਿਲੀ ਵਿੰਟੇਜ ਕਾਰ, ਪਤਾ ਨਹੀਂ ਫੀਅਟ ਕਹਿੰਦੇ ਆ ਇਹਨੂੰ, ਫੀਅਟ।
ਉਹ ਫੋਟੋ ਫੋਟੋ ਖਿੱਚਦੇ।
ਲੋ ਜੀ, ਨਮਸਕਾਰ ਕਰਕੇ ਆਉਂਦੇ ਆ ਗੁਰਦੁਆਰਾ ਪਰਮੇਸ਼ਰ ਦਵਾਰ ਤੇ ਜਾ ਕੇ ਮੁੰਡੇ ਲੱਸੀ ਪੀਣੇ ਆ, ਕਹਿੰਦੇ ਲੱਸੀ ਪੀਣਾ ਹੈ, ਚੱਲ ਪੇਮੈਂਟ ਘਟਾ ਫਿਰ ਇੱਧਰ। ਦੇਖਦੇ ਆ ਮਿੱਠੀ ਲੱਸੀ ਪੀ ਕੇ ਕਿੱਦਾਂ ਦੀ ਆ। ਪਹਿਲਾਂ ਚੈੱਕ ਕਰਦੇ ਆ, ਮਾਸ਼ਾਅੱਲਾ ਠੀਕ ਆ। ਕੀ ਵਿੱਕੀ ਉਹ ਲਿਆਇਆ, ਝੰਡਾ ਲਿਆਇਆ ਡਾਉਨ ਨੂੰ। ਬੰਨਤਾ ਝੰਡਾ
ਆ ਬਾਹਰਲੇ ਪਾਸੇ, ਆ ਬਾਹਰਲੇ ਪਾਸੇ, ਆ ਬਾਹਰਲੇ ਪਾਸੇ
ਭੇਜੀ ਬੰਨਤਾ। ਹਾਂ, ਕੀ ਕਰਨ ਵਾਲਾ?
ਮੇਰੇ ਭੈ ਅੱਧੀਆਂ ਸੰਘ ਚ ਗੋਲੀਆਂ ਪੰਗਾ, ਪਾਣੀ ਵੀ ਨਹੀਂ।
ਸਹੀ ਗੱਲ ਆ, ਖੁਰਗੀਆਂ ਖਸੰਗ ਚ।
ਆ ਵੇਖੋ ਜੀ ਸਾਡੇ ਰੋਵੀ ਜੀ ਖੜੇ ਇੱਥੇ।
ਇੱਧਰ ਨੇੜੇ ਸਾਡੇ ਭਰਾ ਦਾ ਬਰਥਡੇ ਹੈ ਜੀ ਅੱਜ। ਅਸੀਂ ਉੱਥੇ ਪਾਉਂਟਾ ਸਾਹਿਬ ਜਾ ਕੇ ਉਹ ਕੇਕ ਕੱਟਾਂਗੇ।
Birthday is Anmol,
ਹਾਂਜੀ, ਹੇਮਕੁੰਟ ਯਾਤਰਾ, ਪਰਮਾਤਮਾ ਜੀ ਸਾਡਾ ਯਾਤਰਾ ਸਾਡੀ ਸਫਲ ਕਰੇ।
ਤੇ ਭਰਾ ਸਾਡਾ ਹੈੱਲ ਪਿਆ, ਭਰਾ ਸਾਡਾ ਹੈੱਲ ਪਿਆਊਗਾ।
ਬੋਲੇ ਸੋਹਣਿਆ, ਸੋਹਣਿਆ, ਸੋਹਣਿਆ।
No, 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 no.
ਹਾਂਜੀ, ਆ ਸਾਡੇ ਵੱਡੇ ਵੀਰ, ਆ ਵੇਖੋ।
ਤੁਹਾਨੂੰ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਲੱਗਣਾ ਕੀ ਆ?
ਨਾਲ ਗਰਮੀ ਲੱਗ ਰਹੀ ਆ।
ਸੰਗਤਾਂ।
ਚੱਲ ਪਿਆ ਪਰਮੇਸ਼ਰ ਦਵਾਰ ਗੁਰਦੁਆਰਾ ਸਾਹਿਬ ਤੋਂ ਤੇ ਹੁਣ ਬਸ ਗਾਂਹ ਰੁਕਾਂਗੇ। ਓ ਜੀ ਦੋਸਤੋ, ਪਟਿਆਲੇ ਪਹੁੰਚ ਗਏ ਤੇ ਗੁਰਦੁਆਰਾ ਸਾਹਿਬ ਜਾਂਦੇ ਆ ਦੁੱਖ ਨਿਵਾਰਨ। ਹਾਂਜੀ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਚ ਨਮਸਕਾਰ ਕਰਕੇ ਆਉਂਦੇ ਆ। ਠੀਕ ਆ ਵੀਰ ਜੀ?
ਹਾਂਜੀ ਹਾਂਜੀ ਹਾਂਜੀ।
ਜਮਾ ਮੂਡ ਕਿਵੇਂ ਆ?
ਮੂਡ ਸਹੀ ਆ ਜੀ।
ਓਕੇ ਜਮਾ।
ਸਾਰੀ ਰਾਤ ਭੌਂਕਣਾ, ਬਾਅਦ ਚੋਂ ਸੌ ਜਾਓ ਹੁਣ।
What your language bro ਯਾਰ?
ਨਾ, ਉਹਦੀ ਗੱਲ ਨਾ ਕਹਿ ਕਰ ਨਿੰਗਾ ਬਾਛੇ ਫੇਰਦੇ ਆ, ਘਾਥੇ ਫੇਰਦੇ ਆ, ਘਰ ਦਾ ਬਣਾ ਦੇ।
ਹਾਂ, ਹੋਰ ਗਿਆਨੀ? ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਆ ਗਿਆ ਜੀ, ਕਰਕੇ ਨਮਸਕਾਰ। ਗੁਰੂ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਆ ਗਏ, ਕਰਕੇ ਉਹਨੇ ਨਮਸਕਾਰ। ਵੇਖੋ ਆਨੰਦ ਹੈ। ਕੋਈ ਇਸੇ ਸਮਾਰਟ ਹੈ? ਕੋਈ ਮੇਰੇ ਸੇ ਸਮਾਰਟ? ਕਿਉਂ ਆਨੰਦ ਲੈ ਰਿਹਾ ਠੰਡੇ ਥਾਂ ਦਾ। ਆ ਗਈ ਨਮਸਕਾਰ ਕਰਕੇ ਇੱਧਰ ਸਰੋਵਰ ਪ੍ਰਸ਼ਾਦ ਕਰਾ ਲਿਆ ਸੀਗਾ ਆਪਾਂ।
ਘਾਲੇ ਦਾ ਚੱਕ ਲਈ।
ਪੰਜ ਇਸ਼ਨਾਨਾ ਕਰਦੇ ਹੋਏ ਸਾਡੇ ਸ਼ਰਧਾਲੂ। ਹਾਂ ਹਾਂਜੀ, ਹਰਵਿੰਦਰ ਸਿੰਘ ਜੀ,
ਬਾਈ ਬਹੁਤ ਜ਼ਿਆਦਾ ਸੋਹਣਾ ਸਰੋਵਰ ਆ ਯਾਰ,
ਗੁਰਦੁਆਰਾ ਹੀ ਬਹੁਤ ਸੋਹਣਾ ਨਾ।
ਬਹੁਤ ਸਾਰਾ ਵੀ ਗੁਰਦੁਆਰਾ ਕੋਈ ਵੀ ਨਹੀਂ ਮਾੜਾ ਹੁੰਦਾ, ਪਰ ਵਿਊ ਦੇਖ ਨਾ ਪਿੱਛੇ ਬੱਦਲ ਕਾਲੇ, ਕਿੰਨਾ ਸੋਹਣਾ ਲੱਗ ਰਿਹਾ।
ਹਾਂ ਹੁਣ ਗੁੱਡ ਆ। ਲੋ ਜੀ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਤੋਂ ਤੁਰ ਪਏ, ਜੀਰਕਪੁਰ ਪਹੁੰਚਣ ਵਾਲੇ ਆ ਤੇ ਆਹ ਵੇਖੋ ਸੌਂ ਗਏ ਸਾਰੇ ਸ਼ਰਧਾਲੂ, ਸਾਰੇ ਸੁੱਤੇ ਪਏ, ਦੇਖੋ ਕਿਵੇਂ।
ਬੰਨੀ ਜਾਂਦੇ ਆ, ਬਹੁਤ ਸੋਹਣੀ ਬੰਨੀ ਆ ਚੜੀ ਵਿਖਾ ਕੇ। ਠੀਕ ਹੈ ਯਾਰ, ਸਿਆਣਾ ਮੋੜੀ ਲੱਗਦਾ ਬਈ। ਹਾਂ।
ਇੱਧਰ ਦੀ ਲਿਆ ਕੇ ਬੱਸ ਤਾਂ ਚੜਾ ਕੇ ਤੇ ਇੱਥੇ ਲਾਤੀ। ਨਾਡਾ ਸਾਹਿਬ ਗੁਰਦੁਆਰਾ ਆ ਗਿਆ, ਦਸਵੇਂ ਪਾਤਸ਼ਾਹੀ ਦੇ ਰਿਲੇਟਡ ਆ ਨਾਡਾ ਸਾਹਿਬ। ਕਰਦੇ ਆ ਨਮਸਕਾਰ। ਹੁਣ ਪਹਾੜੀ ਏਰੀਏ ਚ ਆ ਗਏ, ਪਹਾੜ ਆ ਗਏ ਹੋਏ। ਕਿੱਥੇ ਪਹੁੰਚ ਗਏ ਬਾਈ ਜੀ?
ਪਤਾ ਨਹੀਂ, ਪਤਾ ਨਹੀਂ, ਪਤਾ ਨਹੀਂ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਨਾਡਾ ਸਾਹਿਬ।
ਬਹੁਤ ਸੋਹਣਾ। ਹਾਂਜੀ
ਇਹ ਪੈ ਜਾਂਦਾ ਭਾਈ ਸਾਹਿਬ ਭਾਈ ਹਰਿਆਣੇ ਸਿੰਘ ਜੀ ਦੇ ਵਿੱਚ।
ਹਾਂ, ਤੇ ਆਹ ਪਤਾ ਨਹੀਂ ਕਿੱਧਰ ਥੱਲੇ ਦੀ ਜਾਣਾ ਪੈਂਦਾ। ਬਸ 95 ਕੁ ਕਿਲੋਮੀਟਰ ਰਹਿ ਗਿਆ ਪਾਉਂਟਾ ਸਾਹਿਬ।
ਕਿੰਨੇ ਮੀਟਰ?
95 ਕੁ, ਚੱਲ 100 ਮੰਨ ਲਾ।
100 ਕਿਲੋਮੀਟਰ ਪਿਆ ਪੂਰਾ।
ਤੇ ਬਾ ਫਿਰ ਪ੍ਰਸ਼ਾਦਾ ਛਕਦੇ ਆ ਇੱਥੋਂ ਕਿਰਨ ਤੇ ਫੇਰ ਜਾਂਦੇ ਆ।
ਪੰਜ ਘੱਟ ਹੀ ਦੱਸੀ ਜਾਂਦਾ। ਠੀਕ ਲੈ ਆਪਣਾ ਲਾ ਦੀ ਹੁਣ ਟੂੰ ਵਾਲੀ ਕਰਕੇ।
ਆ ਇਤਿਹਾਸ ਆ ਜੀ ਗੁਰਦੁਆਰਾ ਨਾਡਾ ਸਾਹਿਬ, ਦਸਵੇਂ ਪਾਤਸ਼ਾਹੀ ਦੇ ਚਰਨ ਛੋਹ ਪ੍ਰਾਪਤ ਹੈ ਇੱਥੇ।
ਦਾ ਛਕ ਲਈਏ ਇੱਕ ਲੰਗਰ ਹਾਲ ਚੋਂ ਤੇ ਫਿਰ ਚੱਲਦੇ ਆਂ 5-7 ਮਿੰਟ ਤੱਕ। ਲਓ ਜੀ, ਚਾਹ ਮੰਗਾਈ ਸੀ ਡਰਾਈਵਰ ਨੇ, ਬਣਵਾ ਕੇ ਲਿਆਂਦੀ ਹੈ ਇੱਥੋਂ। ਇਹਦੇ ਵਾਸਤੇ ਲਿਆਂਦੀ ਹੈ, ਬਾਈ ਵਾਸਤੇ ਮਸਾਂ।
ਮਿਹਰਬਾਨੀ ਯਾਰ, ਧੰਨਵਾਦ ਇੰਨੀ।
ਮੈਂ ਵੀ ਪੀਊਂਗਾ। ਤੁਰ ਪਏ ਆ ਮੱਥਾ ਟੇਕ ਕੇ। ਆ ਮੁੰਡੇ ਨੇ ਦਮਾਲਾ ਸਜਾ ਲਿਆ। ਜੈਕਾਰਾ ਲਾ ਦੇ ਹਾਮੀ।
ਜਗਾਰਾ।
ਛੋਟਾ ਹੀ ਲਾ ਦੀ।
ਉਹ ਖਾਲਸਾ ਤਿਆਰ ਬਰ ਤਿਆਰ ਹੋ ਗਿਆ, 2.5 ਮਿੰਟ 3 ਸਕਿੰਟ ਦਾ ਐਲਾਨ ਹੋ ਗਿਆ। ਤਿਆਰੀ ਕਰੋ ਦਾ ਸਰਕਾਰੀ ਕਰੋ, ਘੋੜਿਆਂ ਤੇ ਚੜਾ ਦਿਆਂਗੇ ਤੇ ਦੇਗੇ ਫੜਾ ਦਿਆਂਗੇ, ਜੇਲਾਂ ਢਾਹ ਦਿਆਂਗੇ, ਗੁਰਦੁਆਰੇ ਬਣਾ ਦਿਆਂਗੇ, ਬੰਬ ਚਲਾ ਦਿਆਂਗੇ। ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। 60-62 ਕਿਲੋਮੀਟਰ ਰਹਿ ਗਿਆ। ਆ ਲੁੱਡੋ ਹੀ ਖੇਡੀ ਜਾਂਦੇ ਆ, ਜਾਂ ਉੱਥੋਂ ਬੈਠੇ ਆ ਮੱਥਾ ਟੇਕ ਕੇ। ਵੇਖੀ ਆਓ, ਦੇਖੋ ਕੰਮ।
No, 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 no.
ਡੋਲ ਤਾਂ ਸਾਰਾ ਪਾਣੀ। ਚੱਲ ਕੋਈ ਨਹੀਂ, ਘਬਰਾਉਣਾ, ਥੋੜਾ ਹੀ ਡੱਲਿਆ।
ਬਈ ਯਾਰ ਹੌਲੀ ਚਲਾ ਲਾ ਯਾਰ। ਨਹੀਂ ਨਹੀਂ, ਇਹਦਾ ਵਾਟਰ ਸੀਗਾ, ਥੋੜੀ ਜਿਹੀ ਥਕਾਵਟ ਹੋ ਰਹੀ ਆ।
ਹਾਂ, ਪਹਾੜੀ ਇਲਾਕੇ ਜਾ ਕੇ ਮੁੰਡੇ ਕਹਿ ਦਿੰਦੇ ਆ ਜਾਣ, ਵੀਡੀਓ ਬਣਾਈ ਜਾਂਦੇ ਆ, ਸ਼ੂਟਿੰਗ ਕਰਨ ਦੇ ਮੁੰਡੇ ਪਹਾੜੀ ਇਲਾਕੇ ਚ ਆ ਕੇ।
ਆ ਲਾ।
ਆ ਹੁਣ ਨੱਚਦਾ ਵੇਖੀ ਉੱਥੇ ਬੱਸ 'ਚ ਕੀ ਕਰਦਾ ਸੀ ਆ?
ਮੋਟਰ ਲਗਾ ਲਈ।
ਨਹੀਂ ਨਹੀਂ, ਆ ਬੱਸ 'ਚ ਕੀ ਚਾਲ ਸੀ ਇਹਦੀ? ਭਾਈ, ਬੱਸ 'ਚ ਕੀ ਚਾਲ ਸੀ ਇਹਦੀ?
ਇਹ ਉਲਟੀਆਂ ਕਰ ਰਿਹਾ ਹੁਣ ਨੱਚ ਰਿਹਾ ਇਹ।
ਤੇ ਹੁਣ ਨੱਚਦਾ।
ਇਹਨੂੰ ਬਾਬੇ, ਆਪਾਂ ਬਾਬਿਆਂ ਤੋਂ ਜੜੀ ਬੂਟੀ ਲਿੱਤੀ ਆ, ਪੁੱਛ ਉਹਨੂੰ। ਦਿੱਤੀ ਆ ਜੜੀ ਬੂਟੀ ਇੱਕ ਗੋਲੀ ਚ।
ਸਾਲਾ ਕੋਈ ਫੋਨ ਨਹੀਂ ਲੱਗਿਆ ਤੇ ਇੱਥੋਂ।
ਖਰਾਬ ਆ।
ਖਰਾਬ ਆ, ਜਿਹੜੇ ਹਿਸਾਬ ਨਾਲ ਨੀਤ ਪਾਈ ਸੀ ਖਰਾਬ ਹੀ ਹੋਣਾ ਹੀ ਹੈ।
ਖੱਟਾ ਲੱਗ ਰਿਹਾ ਹੈ।
ਨਹੀਂ ਨਹੀਂ, ਪੂਰੇ ਵਧਗਾ ਸਹੀ ਅੰਬ।
ਮੈਨੂੰ ਅੰਬ ਖਾ ਕੇ ਬਹੁਤ ਹੀ ਵਧੀਆ ਲੱਗ ਰਿਹਾ ਏ।
ਖਰਾਬ ਖਾ ਕੇ
ਹਜੇ ਤਾਂ ਮੈਂ ਖਾਧਾ ਹੀ ਨਹੀਂ, ਪਰ ਹਲੇ ਮੈਂ ਖਾਧਾ ਨਹੀਂ ਸਾਰਾ।
ਠੀਕ ਹੈ।
ਚੱਲ ਵੇ।
No, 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 no.
ਰੋਗੇ ਮੁੰਡੇ ਨੇ ਲਏ, ਨਾਲੇ ਠੰਡਾ ਠੁੰਡਾ ਲੈ ਆਏ ਖਾਣ ਪੀਣ ਨੂੰ, ਨਾਲੇ ਵਿਊ ਚੈੱਕ ਕਰਦੇ ਆ ਮੁੰਡੇ ਮਾਸ਼ਾਅੱਲਾ।
ਜੀ ਆਪਾਂ ਹੁਣ ਉਹ ਉੱਥੇ ਜਾਣਾ ਜਿਹੜੀ ਉਹ ਤਾਂ ਪਹਾੜੀ ਆ ਨਾ, ਉਹ ਜਿਹੜੀ ਉੱਪਰ, ਉੱਥੇ ਜਾਣਾ ਹੈਗਾ। ਤੇ ਆਹ ਦੇਖੋ ਕਿੰਨੀ ਸੋਹਣੀ ਨਹਿਰ ਆਪਾਂ ਨੂੰ ਰਾਹ 'ਚ ਟੱਕਰੀ ਆ। ਉਹ ਖੜੀ ਆ ਆਪਣੀ ਬੱਸ। ਫੋਟੋ ਸ਼ੂਟ ਹੀ ਨਹੀਂ ਲੋਟ ਆਉਂਦਾ। ਉਹ ਉੱਥੇ ਜਾਣਾ ਹਜੇ, ਉਹ ਜਿਹੜੀ ਉੱਪਰ ਵਾਲੀ ਪਹਾੜੀ ਨਾ ਸਭ ਤੋਂ, ਉੱਥੇ ਜਾਣਾ ਹੈਗਾ। ਆਹ ਸਾਰੀ ਨਹਿਰ ਆ, ਉਧਰੋਂ ਆਏ ਆ ਆਪਾਂ। ਹੋਰ ਹੀ ਆਪਣੀ ਬੱਸ ਇੱਧਰ ਰੋੜੇ ਚਲਾਈ ਜਾਂਦੇ ਆ।
ਆਹ ਦੇਖ ਲੋ, ਹਿਮਾਚਲ ਚ ਆ ਕੇ ਜਲੂਸ ਕੱਢਦੇ ਆ ਇਹ ਵਿਹੜੇ ਵਾਲੇ ਭੁੱਖੇ ਨੰਗੇ।
ਰੋੜੇ ਚਲਾਓ ਨਾਲ ਨਹੀਂ ਕੌਮ ਦੇ।
ਉਹ ਕਿੱਧਰ ਵੜ ਗਏ ਹਿੱਲੇ ਵੇ।
ਐਵੇਂ ਗੁੱਸਾ ਲਈ ਜਾਂਦਾ। ਚਲ ਗਏ, ਆਪਾਂ ਵੀ ਚਲੇ ਗਏ ਉਹਦੇ।
ਚਲ ਗਏ।
ਬਾਹਰ ਬਾਰਿਸ਼ ਹੋ ਰਹੀ ਆ, ਵੈਸੇ ਪਹੁੰਚਣ ਵਾਲੇ ਆ ਗੁਰੂ ਘਰ, ਪਰ ਮੀਂਹ ਪੈ ਰਿਹਾ ਬਹੁਤ। ਐ ਤਾਂ ਸੋਹਣਾ ਮੌਸਮ ਆ ਪੂਰਾ, ਐ ਘੈਂਟ ਗੱਲਬਾਤ ਆ, ਠੰਡਾ ਮੌਸਮ ਆ, ਮੀਂਹ ਪਈ ਜਾਂਦਾ ਵਧੀਆ। ਸਹੀ ਹੈ ਨਾ?
ਬਹੁਤ ਜ਼ਿਆਦਾ ਉੱਪਰਲਾ ਪਹਾੜ ਆ ਤੇ ਥੱਲੇ ਮੀਂਹ ਹੈ ਨਹੀਂ ਸੀਗਾ, ਪਰ ਉੱਪਰਲੇ ਪਹਾੜ ਤੇ ਜਦੋਂ ਆਇਆ ਨਾਲ ਦੀ ਨਾਲ ਮੀਂਹ ਸਟਾਰਟ ਹੋ ਗਿਆ।
ਸੰਗਤ ਬਹਿ ਚੁੱਕੀ ਆ।
ਵਾਹਿਗੁਰੂ ਜੀ, ਪਹੁੰਚ ਗਏ ਆ ਸੁੱਖ ਸ਼ਾਂਤੀ ਨਾਲ। 6 ਵੱਜ ਗਏ ਤਕਰੀਬਨ।
ਵੱਜਣੇ ਹੀ ਸੀ, ਜਲੂਸ ਤਾਂ ਨਿਕਲ ਗਿਆ ਰਾਹ ਚ ਆਉਂਦਿਆਂ ਦਾ।
ਸੋ ਤੁਸੀਂ ਕੱਢਿਆ ਜਲੂਸ ਵੀ। ਤੇ ਬਸ ਰੂਮ ਰਾਮ ਦਾ ਅਰੇਂਜਮੈਂਟ ਕਰਦੇ ਆ, ਨਾਲੇ ਮੱਥਾ ਟੇਕਦੇ ਆ, ਇਸ਼ਨਾਨ ਕਰਦੇ ਆ, ਦੇਖਦੇ ਆ ਬਾਕੀ ਕੀ ਮਾਹੌਲ ਆ। ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ, ਪਾਤਸ਼ਾਹੀ 10ਵੀਂ ਹਨਾ ਹਾਮੀ? ਹੁਣ ਕੀ ਕਰਨਾ ਵਾ, ਮੱਥਾ ਟੇਕਣ ਜਾਣਾ ਅੱਗੇ?
ਅੱਗੇ ਚੱਲਦੇ ਆ।
ਦੇਖੋ ਦ੍ਰਿਸ਼, ਮੌਸਮ ਦੇਖੋ ਕਿਉਂ ਸੂਰਜ ਆ ਛੋਟੇ ਜਿਹੇ ਬੱਦਲ ਦੇ ਓਹਲੇ ਤੇ ਕਿਆ ਗੱਲਬਾਤ ਹੀ ਆ।
ਢਕੀ ਬੈਠੇ ਤਾਂ।
ਹਾਂ ਹਨਾ,
ਚਾਰੇ ਪਾਸੇ ਅੱਗ ਲੱਗਣ ਵਾਲਾ ਮਾਹੌਲ ਹੋਇਆ ਪਿਆ ਨਾ ਨਾਲ।
ਹਾਂ, ਤੇ ਦੇਖੋ ਕਿਉਂ ਐ ਆ ਰੱਬ ਦੇ ਰੰਗ। ਜੀ ਪਹੁੰਚ ਗਏ ਆ, ਬੱਸ ਕਰਾਤੀ ਆਪਾਂ ਪਾਰਕਿੰਗ ਤੇ ਇਸੇ ਨਾਲ ਹੀ ਕਰਦੇ ਆ ਵਲੌਗ ਦੀ ਸਮਾਪਤੀ। ਮਿਲਦੇ ਆ ਨੈਕਸਟ ਵਲੌਗ ਦੇ ਨਾਲ ਤੇ ਜੁੜੇ ਰਹੋ ਅਗਲੇ ਵਲੌਗ ਚ। ਕਰਦੇ ਆ ਕਮਰੇ ਕੋਲ ਅਰੇਂਜਮੈਂਟ, ਇਸ਼ਨਾਨ ਇਸ਼ਨੂਨ ਫਰੈਸ਼ ਹੁੰਨੇ ਆ ਤੇ ਦੇਖੋ ਜਲਦੀ ਦੇ ਨਾਲ। ਧੰਨਵਾਦ ਜੀ।